ਅੱਜ ਆਪਾਂ ਸਾਰੇ ਮੇਰੇ ਪਿਤਾ ਸमान ਬਜ਼ੁਰਗ ਸਵਰਗੀ ਹੋਂ ਪ੍ਰਕਾਸ਼ ਚਟਾਲਾ ਜੀ ਦੀ ਅੰਤਿਮ ਅਰਦਾਸ ਵਿੱਚ ਆਪਾਂ ਸਾਰੇ ਇਕੱਠੇ ਹੋਏ ਆ। ਚੌਧਰੀ ਦੇਵੀ لال ਜੀ ਉੱਤੇ ਉਹਨਾਂ ਦੇ ਪਰਿਵਾਰ ਨੇ ਭਾਵੇਂ ਦੇਸ਼ ਦੀ ਆਜ਼ਾਦੀ ਹੈ भावे आजादी के बाद कोई गरीब की लड़ाई कोई किसान की लड़ाई किसी कमजोर की लड़ाई उन्होंने अगे होके लड़ी मैं हमे भाई साहब ना एक दिन गल कर रहा सी। अज की जे सियासत देखिए लीडरशिप देखिए अज की लीडरशिप का ਮੁਕਾਬਲਾ ਨਹੀਂ ਕਰ ਸਕਦੀ ਉਹ ਪੁਰਾਣੀ ਲੀਡਰਸ਼ਿਪ ਉਹਦੋਂ ਦੀ ਲੀਡਰਸ਼ਿਪ ਮੈਂ ਕਹਿੰਦਾ ਸਹੀ ਮene ਤੇ ਜ਼ਮੀਨ ਨਾਲ ਜੁੜੀ ਸੀ ਗਰੀਬ ਨਾਲ ਜੁੜੀ ਸੀ ਮੈਨੂੰ ਬਹੁਤ ਮੌਕਾ ਮਿਲਿਆ ਚੌਦੀ ਦੇਵੀ لال ਜੀ ਨਾਲ ਪ੍ਰੋਗਰਾਮਾਂ ਤੇ ਜਾਣ ਤੇ ਉਹਨਾਂ ਨਾਲ ਬਹਿ ਕੇ ਗੱਲ ਕਰਨ ਦੇ ਉਨਾ ਚੋਂ ਦਰਸੀ ਅੱਜ ਹੋਲੀ ਹੋਣੀ ਕੱਟ ਰਿਹਾ ਹੈ ਅੱਜ ਦੇਸ਼ ਵਿੱਚ ਕਮੀ ਕਿਸਾਨ ਦੀ ਲੀਡਰਸ਼ਿਪ ਦੀ ਵੀ ਆ ਰਹੀ ਹੈ ਤੁਸੀਂ ਜਾਣਦੇ ਹੋ ਪਹਿਲੇ ਕਿਸਾਨੀ ਦੀ ਆਵਾਜ਼ ਉਠਾਉਣ ਵਾਲੇ ਚੌਦੀ ਦੇਵੀ لال ਜੀ ਸਰ ਦਾ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਚਰਨ ਸਿੰਘ ਜੀ ਪੂਰੀ ਕਿਸਾਨੀ ਨੂੰ ਇਕੱਠਾ ਕਰ ਲਿਆ ਸੀ ਐਡੀ ਵੱਡੀ ਤਾਕਤ ਬਣ ਗਈ ਸੀ ਤੁਸੀਂ ਹਰਿਆਣਾ ਦੇਖੋ ਜੋ ਕੁਛ ਵੀ ਗਰੀਬ ਦੀ ਗੱਲ ਹੋਈ ਪਿਛਲੇ ਆਜ਼ਾਦੀ ਦੇ ਬਾਅਦ ਕਿਸਾਨ ਦੀ ਗੱਲ ਹੋਈ ਹਰਿਆਣੇ ਦੀ ਤਰੱਕੀ ਦੀ ਗੱਲ ਹੋਈ ਉਹ ਸਭ ਤੋਂ ਵੱਡਾ ਯੋਗਦਾਨ ਚੌਧਰੀ ਦੇਵੀ لال ਜੀ ਦਾ ਉਹ ਪ੍ਰਕਾਸ਼ ਚਤਾਲਾ ਜੀ ਦਾ ਸੀ। ਉਹ ਤੇ ਬਾਦਲ ਸਾਹਿਬ ਮੇਰੇ ਪਿਤਾ ਬਾਦਲ ਸਾਹਿਬ ਦਾ ਤੇ ਚੌਧਰੀ ਦੇਵੀ لال ਜੀ ਦਾ ਜੋ ਰਿਸ਼ਤਾ ਸੀ ਸਕੇ ਭਰਾਵਾਂ ਤੋਂ ਵੀ ਨਜ਼ਦੀਕੀ ਰਿਸ਼ਤਾ ਸੀ। ਚੌਦੀ ਦੇਵੀ ਲਾਲ ਜੀ ਤੇ ਬਾਦਲ ਸਾਹਿਬ ਇੱਕ ਦੂਜੇ ਨੂੰ ਕੁਝ ਵੀ ਕਹਿ ਦੇਣ ਇੱਕ ਦੂਜੇ ਨੂੰ ਨਾ ਨਹੀਂ ਕਰਦੇ ਸੀ ਇੱਕ ਪਰਿਵਾਰ ਵਾਂਗੂ ਸੀ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਉਹ ਹੀ ਉਵੇਂ ਹੀ ਪੀੜੀਆਂ ਤੋਂ ਪੀੜੀਆਂ ਰਿਸ਼ਤਾ ਚੱਲ ਰਿਹਾ ਹੈ ਤੇ ਮੈਂ ਪਹਿਲੇ ਵੀ ਕਈ ਵਾਰ ਜ਼ਿਕਰ ਕੀਤਾ ਜਦੋਂ ਚੌਦੀ ਦੇਵੀ ਲਾਲ ਜੀ ਵੀ ਹਰਿਆਣਾ ਦੇ ਚੀਫ ਮਿਨਿਸਟਰ ਹੁੰਦੇ ਸੀ ਸਾਰਾ ਪੰਜਾਬ ਖੁਸ਼ ਹੋ ਜਾਂਦਾ ਕਿ ਸਾਡਾ ਪੰਜਾਬ ਹਰਿਆਣਾ ਸਾਡਾ ਹੋ ਗਿਆ ਜਦੋਂ ਬਾਦਲ ਸਾਹਿਬ ਦਾ ਸਰਕਾਰ ਪੰਜਾਬ ਜਾ ਜਾਂਦੀ ਸੀ ਸਾਰੇ ਹਰਿਆਣੇ ਦੇ ਲੋਕ ਕਹਿੰਦੇ ਜੀ ਹੁਣ ਸਾਡੀ ਸਰਕਾਰ ਆ ਗਈ ਹੈ ਇਹ ਜਾਂ ਸੰਬੰਧ ਆ ਰਿਸ਼ਤੇ ਆਂ ਸੀ ਤੇ ਆਪਾਂ ਨੂੰ ਜਿਹਦਾ ਆਪਾਂ ਸ਼ਰਧਾਂਜਲੀ ਦੇਣ ਵਾਸਤੇ ਆਉਣੇ ਆ ਅੱਜ ਦੇ ਦਿਨ ਮੈਂ ਕਹਿੰਦਾ ਸੱਚੀ ਸ਼ਰਧਾਂਜਲੀ ਆ ਹੋਊਗੀ ਜੇ ਆਪਾਂ ਚੌਦੀ ਦੇਵੀ ਲਾਲ ਜੀ ਚੌਧ ਓਮਪrakash ਚਟਾਲਾ ਜੀ ਦੇ ਜੀਵਨ ਤੋਂ ਸਿੱਖੀਏ ਤੇ ਜਿਹੜੇ ਜੀਵਨ ਤੇ ਉਹਨਾਂ ਨੇ ਕਿਵੇਂ ਕਿਵੇਂ ਲੋਕਾਂ ਦਾ ਸਾਥ ਦਿੱਤਾ ਕਿਵੇਂ ਲੜਾਈ ਲੜੀ ਜੇ ਆਪਾਂ ਸਾਰੇ ਵਰਕਰ ਉਹਨਾਂ ਦੇ ਕਿਉਂਕਿ ਜਿਹੜੇ ਪਾਰਟੀ ਹੁੰਦੀ ਆ ਪਰਿਵਾਰ ਹੁੰਦਾ ਸਹੀ ਮene ਜੇ ਪਾਰਟੀ ਦਾ ਪਰਿਵਾਰ ਆਪਣੇ ਲੀਡਰਸ਼ਿਪ ਦੀ ਜਾਣਤ ਬਾਤ ਜੇ ਆਪਾਂ ਚੌਦੀ ਦੇਵੀ لال ਉਮਰ ਕਾ ਚਕਾਲਾ ਜੀ ਬਾਦਲ ਸਾਹਿਬ ਦੇ ਜੀਵਨ ਚ ਕਿਵੇਂ ਕਿਵੇਂ ਉਹਨਾਂ ਨੇ ਸੰਗਠਨ ਕੀਤਾ ਕਿਵੇਂ ਕਿ ਮੇ ਉਨ੍ਹਾਂ ਨਾਲ ਕਿਸਾਨ ਨਾਲ ਜੁੜੇ ਸੀ ਗਰੀਬ ਨਾਲ ਜੁੜੇ ਸੀ ਤੇ ਆਪਣੀ ਸਾਰੀਆਂ ਦੋਨੋਂ ਪਾਰਟੀਆਂ ਨੂੰ ਆਪਣੇ ਬਜ਼ੁਰਗਾਂ ਦੇ ਜੀਵਨ ਤੋਂ ਸਿੱਖੇ ਉਹੀ ਰਸਤੇ ਤੇ ਚੱਲਣਾ ਚਾਹੀਦਾ ਹੈ ਕਿਉਂਕਿ ਅੱਜ ਜੋ ਮਾਹੌਲ ਹੈ ਅੱਜ ਲੋੜ ਵੀ ਹੈ ਇਕਤਾ ਦੀ ਵੀ ਲੋੜ ਹੈ ਕੱਠ ਦੀ ਵੀ ਲੋੜ ਹੈ ਸੋ ਮੈਂ ਜਿਆਦਾ ਸਮਾਨਾ ਲੈਂਦਾ ਹੋਇਆ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਆਈ ਅਰਦਾਸ ਬੇਨਤੀ ਦੇਦਾ ਕਿ ਮੇਰੇ ਪਿਤਾ ਉਸਮਾਨ ਬਜ਼ੁਰਗ ਉਮਰਕਾ ਸਟਾਲਾ ਜੀ ਨੂੰ ਆਪਣੀ ਗੋਦ ਵਿੱਚ ਜਗ੍ਹਾ ਦੇਣ ਤੇ ਸਾਨੂੰ ਤਾਕਤ ਦੇਣ ਦੋਨਾਂ ਪਰਿਵਾਰਾਂ ਨੂੰ ਤਾਕਤ ਦੇਣ ਕਿ ਅਸੀਂ ਆਪਣੇ ਬਜ਼ੁਰਗਾਂ ਦੇ ਦੱਸੇ ਹੋਏ ਰਸਤੇ ਤੇ ਚੱਲ ਸਕੀਏ ਤੇ ਉਹਨਾਂ ਦੇ ਦਿਖਾਏ ਹੋਏ ਰਸਤੇ ਨੂੰ ਸਾਰੀ ਪਾਰਟੀਆਂ ਦੋਨੋਂ ਪਾਰਟੀਆਂ ਦੇ ਦੋਨੋਂ ਸੂਬਿਆਂ ਦੇ ਲੋਕ ਉਹ ਰਸਤੇ ਤੇ ਚੱਲਣ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ